ਸੱਚ ਦੀ ਆਵਾਜ਼ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਸਰੋਤਿਆਂ ਨੂੰ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਪਵਿੱਤਰ ਪਾਵਨ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ ਇੱਕ ਕਥਨ ਹੈ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ। ਸੰਸਾਰ ਦਾ ਕੋਈ ਵੀ ਜੀਵ ਕਿਸੇ ਵੀ ਕੌਮ, ਕਿਸੇ ਵੀ ਮਤ, ਮਤਾਂਤਰ ਜਾਂ ਧਰਮ ਨਾਲ ਸੰਬੰਧਿਤ ਹੈ, ਉਹਦੇ ਭਲੇ ਦੀ ਅਰਦਾਸ ਇਸ ਪਾਵਨ ਸ਼ਬਦ ਦੇ ਵਿੱਚ ਕੀਤੀ ਗਈ ਹੈ। ਪਰ ਜਦੋਂ ਆਪਾਂ ਸਿੱਖ ਕੌਮ ਦੀ ਗੱਲ ਕਰਦੇ ਹਾਂ ਤੇ ਸਿੱਖ ਕੌਮ ਇਨਸਾਨੀਅਤ ਦੇ ਰਸਤੇ ਉੱਤੇ ਤੁਰਨ ਵਾਲਾ ਧਰਮ ਹੈ। ਜੇਕਰ ਸਿੱਖ ਸਿਧਾਂਤਾਂ ਦੀ ਗੱਲ ਕਰੀਏ ਤੇ ਸਿੱਖ ਸਿਧਾਂਤਾਂ ਦੇ ਮੁਤਾਬਕ ਸਿੱਖ ਧਰਮ ਦੇ ਵਿੱਚ ਕੋਈ ਜਾਤ ਪਾਤ ਵਖਰੇਵਾਂ ਨਹੀਂ ਹੈ। ਜਦੋਂ ਵੀ ਆਪਾਂ ਅੰਮ੍ਰਿਤਧਾਰੀ ਹੁੰਦੇ ਹਾਂ ਤਾਂ ਆਪਾਂ ਸਾਰੇ ਹੀ ਭੈਣ ਭਰਾ ਬਣ ਜਾਂਦੇ ਹਾਂ ਤੇ ਇੱਕ ਦੂਜੇ ਦੇ ਸੰਗੀ ਬਣ ਜਾਂਦੇ ਹਾਂ। ਹੁਣ ਉਹ ਗੱਲ ਵੱਖਰੀ ਹੈ ਕਿ ਬਹੁਤ ਵੱਡੀ ਤਾਦਾਦ ਵਿੱਚ ਜਾਤ ਪਾਤ ਦੇ ਨਾਮ ਉੱਤੇ ਜਿਹੜਾ ਕੋਹੜ ਹੈ ਉਹ ਸਿੱਖ ਕੌਮ ਦੇ ਵਿੱਚ ਵੀ ਕੁਝ ਜਾਤੀਵਾਦ ਲੋਕਾਂ ਵੱਲੋਂ ਪ੍ਰਚਾਰਿਆ ਗਿਆ ਔਰ ਇਹਨੂੰ ਹੱਲਾਸ਼ੇਰੀ ਸਰਕਾਰੀ ਤੌਰ ਤੇ ਵੀ ਸਰਕਾਰੀ ਬੰਦਿਆਂ ਨੇ ਵੀ ਦਿੱਤੀ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿੱਖ ਕੌਮ ਜਿਹੜੀ ਹੈ ਉਹਨੂੰ ਆਪਾਂ ਡਾਵਾਂਡੋਲ ਕਰ ਸਕੀਏ, ਉਹਨੂੰ ਖਤਮ ਕਰ ਸਕੀਏ। ਉੱਥੇ ਜਿੱਥੇ ਕੁਦਰਤੀ ਤੌਰ ਤੇ ਬਣਾਏ ਹੋਏ ਇਨਸਾਨ ਦੀ ਆਪਾਂ ਗੱਲ ਕਰਦੇ ਹਾਂ ਤੇ ਸਿੱਖ ਧਰਮ ਇਸ ਚੀਜ਼ ਦੀ ਸਪੈਸ਼ਲ ਤੌਰ ਤੇ ਸਖਤ ਤੌਰ ਤੇ ਹਦਾਇਤ ਕਰਦਾ ਹੈ ਕਿ ਇਨਸਾਨ ਨੇ ਸਾਬਤ ਸੂਰਤ ਰਹਿਣਾ ਹੈ। ਜਿਵੇਂ ਦਾ ਪਰਮਾਤਮਾ ਨੇ ਸਾਨੂੰ ਬਣਾਇਆ ਸਾਬਤ ਸੂਰਤ ਉੱਦਾਂ ਦਾ ਰਹਿਣਾ। ਇੱਕ ਨਰ ਹੈ, ਇੱਕ ਮਾਦਾ ਹੈ ਔਰ ਇਹਨਾਂ ਦੋਨਾਂ ਦੇ ਵਿਚਕਾਰ ਅਕਾਲ ਪੁਰਖ ਵਾਹਿਗੁਰੂ ਨੇ ਇੱਕ ਫਰਕ ਰੱਖਿਆ ਹੈ, ਉਹਦੀ ਸ਼ਕਲ ਸੂਰਤ ਦਾ ਫਰਕ ਰੱਖਿਆ ਹੈ। ਹੁਣ ਜਦੋਂ ਆਪਾਂ ਸ਼ੇਰ ਦੀ ਗੱਲ ਕਰਦੇ ਹਾਂ ਤਾਂ ਉਹਦੇ ਦਾੜ੍ਹੀ ਹੁੰਦੀ ਹੈ, ਪਰ ਸ਼ੇਰਨੀ ਦੇ ਦਾੜ੍ਹੀ ਨਹੀਂ ਹੁੰਦੀ ਹੈ। ਇਸੇ ਤਰ੍ਹਾਂ ਆਪਾਂ ਕੁੱਕੜ ਕੁੱਕੜੀ ਦੀ ਗੱਲ ਕਰਦੇ ਹਾਂ ਤੇ ਕੁੱਕੜ ਦੇ ਕਲਗੀ ਹੁੰਦੀ ਹੈ, ਕੁੱਕੜੀ ਦੇ ਨਹੀਂ। ਉਹਦੀ ਸੂਰਤ ਵਿੱਚ, ਉਹਦੀ ਸ਼ਕਲ ਦੇ ਵਿੱਚ ਥੋੜ੍ਹਾ ਜਿਹਾ ਫਰਕ ਰੱਖਿਆ ਗਿਆ। ਇਸੇ ਤਰ੍ਹਾਂ ਜਦੋਂ ਆਪਾਂ ਇਨਸਾਨ ਦੀ ਗੱਲ ਕਰਦੇ ਹਾਂ, ਜਿਵੇਂ ਇਨਸਾਨ ਦੇ ਦਾੜ੍ਹੀ ਹੈ, ਮੁੱਛਾਂ ਆਉਂਦੀਆਂ ਨੇ, ਔਰਤ ਦੇ ਬਿਲਕੁਲ ਨਹੀਂ ਆਉਂਦੀਆਂ ਨੇ। ਜਿੱਦਾਂ ਸਰੀਰ ਬੰਦੇ ਦਾ ਬਣਾਇਆ ਗਿਆ, ਉਹਦੇ ਤੋਂ ਥੋੜ੍ਹਾ ਜਿਹਾ ਵੱਖਰਾ ਔਰਤ ਦਾ ਬਣਾਇਆ ਗਿਆ। ਸਿੱਖ ਧਰਮ ਦੇ ਬਾਨੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ ਕਿ ਆਪਣੇ ਕੇਸ ਕਤਲ ਨਹੀਂ ਕਰਾਉਣੇ ਹੈ, ਸਾਬਤ ਸੂਰਤ ਰਹਿਣਾ। ਤੇ ਸਾਡੇ ਲਈ ਸਪੈਸ਼ਲ ਸਿਧਾਂਤ ਵੀ ਨੇ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਉੱਥੇ ਜਦੋਂ ਆਪਾਂ ਸਾਬਤ ਸੂਰਤ ਰਹਿਣ ਦੀ ਗੱਲ ਕਰਦੇ ਹਾਂ ਤੇ ਸਿੱਖ ਧਰਮ ਦੇ ਉੱਤੇ ਕਈ ਤਰ੍ਹਾਂ ਦੀਆਂ ਟਿੱਪਣੀਆਂ ਹੁੰਦੀਆਂ ਆਈਆਂ ਨੇ, ਜਿਵੇਂ ਚੰਗੀਆਂ ਵੀ ਤੇ ਮਾੜੀਆਂ ਵੀ। ਉੱਥੇ ਆਪਾਂ ਚੰਗੀਆਂ ਦੀ ਗੱਲ ਕਰੀਏ ਤੇ ਵਰਲਡ ਲੈਵਲ ਦੇ ਚੰਗੇ ਚੰਗੇ ਇਤਿਹਾਸਕਾਰ ਅਤੇ ਫਿਲਾਸਫਰ, ਦਾਰਸ਼ਨਿਕ ਜਿਹੜੇ ਲੋਕ ਸਨ, ਉਹਨਾਂ ਨੇ ਆਪਣੀਆਂ ਟਿੱਪਣੀਆਂ ਦਿੰਦੇ ਹੋਏ ਆਖਿਆ ਕਿ ਸਿੱਖ ਬਹੁਤ ਖੂਬਸੂਰਤ ਇਨਸਾਨ ਲੱਗਦਾ ਹੈ, ਇਹਦੇ ਵਿੱਚ ਕੋਈ ਵੀ ਸ਼ੱਕ ਨਹੀਂ।
8-10 ਜਾਣੇ ਮੋਨੇ ਤੁਰੇ ਜਾਂਦੇ ਹੋਣ, ਉਹਨਾਂ ਵਿੱਚ ਇਕੱਲਾ ਹੀ sardar ਹੋਵੇ, ਦਸਤਾਰ ਬੰਨ੍ਹੀ ਹੋਵੇ, ਕੇਸਾ ਦਾੜ੍ਹੀ ਹੋਵੇ ਪ੍ਰੋਪਰ ਤੌਰ ਤੇ, ਤੇ ਉਹਦੀ ਜਿਹੜੀ ਪਹਿਚਾਣ ਹੈ, ਉਹਦੀ ਜਿਹੜੀ ਸ਼ਾਨੋ ਸ਼ੌਕਤ ਹੈ, ਉਹਦੇ ਨਾਲ ਦੀ ਕੋਈ ਵੀ ਰੀਸ ਨਹੀਂ ਹੁੰਦੀ ਹੈ। ਔਰ ਸਤਿਗੁਰੂ ਜੀ ਨੇ ਸਾਨੂੰ ਵਿਸ਼ੇਸ਼ ਤੌਰ ਤੇ ਐਸਾ ਇੱਕ ਪਹਿਰਾਵਾ ਦਿੱਤਾ ਹੈ ਜਿਹਦੇ ਉੱਤੇ ਸਾਨੂੰ ਮਾਣ ਮਹਿਸੂਸ ਹੁੰਦਾ ਹੈ, ਚੰਗਾ ਵੀ ਲੱਗਦਾ ਹੈ। ਇੱਕ ਮੈਂ ਛੋਟੀ ਜਿਹੀ ਕਹਾਣੀ ਤੁਹਾਨੂੰ ਸੁਣਾਉਣ ਲੱਗਾ, ਉਹ ਤੋਂ ਬਾਅਦ ਜਿਸ ਟੌਪਿਕ ਦੀ ਮੈਂ ਅੱਜ ਗੱਲ ਕਰਨ ਲੱਗਾ ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗਾ। 7 ਸੈਕਿੰਡ ਦੀ ਵੀਡੀਓ ਹੈ ਜਿਹਨੂੰ ਸੁਣ ਕੇ ਮੈਨੂੰ ਖੁਦ ਨੂੰ ਚੰਗਾ ਨਹੀਂ ਲੱਗਾ ਤੇ ਤੁਹਾਨੂੰ ਵੀ ਚੰਗਾ ਨਹੀਂ ਲੱਗੇਗਾ। ਇੱਕ ਵਿਦਵਾਨ ਸੱਜਣ ਲਿਖਦਾ ਹੈ ਕਿ ਪੁਰਾਣੇ ਸਮੇਂ ਦੀ ਗੱਲ ਹੈ, ਜਦੋਂ ਅੰਗਰੇਜ਼ਾਂ ਦਾ ਟਾਈਮ ਸੀ ਨਾ ਇੱਥੇ ਭਾਰਤ ਦੇ ਵਿੱਚ, ਤਾਂ ਉਸ ਟਾਈਮ ਇੱਕ ਬਹੁਤ ਵੱਡਾ ਅੰਗਰੇਜ਼ ਅਫਸਰ ਆਪਣੀ ਕਾਰ ਵਿੱਚ ਜਾ ਰਿਹਾ ਸੀ ਤੇ ਉਹਦੇ ਨਾਲ ਇੱਕ ਸਿੱਖ ਡਰਾਈਵਰ ਸੀ। ਜਿਸ ਟਾਈਮ ਉਹ ਕਾਰ ਤੇ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਉਹਨੂੰ ਨਿਹੰਗ ਸਿੰਘ ਘੋੜਿਆਂ ਤੇ ਜਾਂਦੇ ਹੋਏ ਦਿਸੇ, ਤਾਂ ਉਹਨੇ ਆਪਣੇ ਡਰਾਈਵਰ ਨੂੰ ਆਖਿਆ ਵੀ ਰੁਕ ਜਾ, ਇੱਥੇ ਕਾਰ ਰੋਕ, ਕਿਸੇ ਦੇਸ਼ ਦੇ ਬਾਦਸ਼ਾਹ ਦੀ ਫੌਜ ਜਾ ਰਹੀ ਹੈ, ਕੋਈ ਬਾਦਸ਼ਾਹ ਜਾ ਰਿਹਾ ਹੈ ਤੇ ਉਹਨੂੰ ਮੈਂ ਸਲਾਮ ਕਰਨਾ, ਉਹਨੂੰ ਮੈਂ ਸਲੂਟ ਮਾਰਨੀ। ਰਸਤੇ ਤੇ ਉਤਰ ਕੇ ਉਹਨੇ ਕਾਰ ਤੋਂ ਬਾਹਰ ਆਪਣਾ ਟੋਪ ਉਤਾਰਿਆ ਤੇ ਉਹਨੇ ਸਲੂਟ ਜਦੋਂ ਮਾਰੀ ਤਾਂ ਉਸ ਟਾਈਮ ਜਿਹੜਾ ਸਿੱਖ ਡਰਾਈਵਰ ਸੀ ਉਹਨੇ ਕਿਹਾ, ਤੁਹਾਨੂੰ ਪਤਾ ਹੈ ਕੌਣ ਜਾ ਰਹੇ ਨੇ? ਉਹਨੇ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਇੱਦਾਂ ਲੱਗਾ ਵੀ ਕਿਸੇ ਦੇਸ਼ ਦਾ ਕੋਈ ਰਿਆਸਤ ਦਾ ਜਾਂ ਕੋਈ ਰਾਜਾ ਜਾ ਰਿਹਾ। ਉਹਨੇ ਕਿਹਾ ਇਹ ਕਲਗੀਆਂ ਵਾਲੇ ਦੇ ਸਿੱਖ ਹੈ, ਇਹਨੂੰ ਨਿਹੰਗ ਸਿੰਘ ਆਖਦੇ ਹੈ। ਇਹਨਾਂ ਦਾ ਪਹਿਰਾਵਾ, ਇਹਨਾਂ ਦਾ ਬਾਣਾ ਇੰਨਾ ਖੂਬਸੂਰਤ ਹੈ, ਪਿਆਰਾ ਲੱਗਦਾ ਹੈ ਕਿ ਇਹਨਾਂ ਨੂੰ ਵੇਖ ਕੇ ਇੱਦਾਂ ਲੱਗਦਾ ਕੋਈ ਬਾਦਸ਼ਾਹ ਜਾ ਰਿਹਾ ਹੋਵੇ। ਔਰ ਸਾਡਾ ਪਹਿਰਾਵਾ, ਸਾਡਾ ਬਾਣਾ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਦਾਂ ਦਾ ਦਿੱਤਾ ਜਿਹਨੂੰ ਪਹਿਨ ਕੇ ਸਾਨੂੰ ਮਾਣ ਮਹਿਸੂਸ ਹੁੰਦਾ। ਹੁਣ ਆਪਾਂ ਵਿਦੇਸ਼ਾਂ ਦੇ ਵਿੱਚ ਵਿਚਰਦੇ ਹਾਂ, ਐਦਾਂ ਵਿਚਰਦੇ ਹਾਂ ਕੇਸ ਦਾੜ੍ਹੀ ਨਾਲ ਲੈ ਕੇ, ਖੁੱਲ੍ਹਾ ਦਾੜਾ ਰੱਖ ਕੇ, ਸਿਰ ਦੇ ਉੱਤੇ ਦਸਤਾਰ ਸਜਾ ਕੇ ਵਿਚਰਦੇ ਹਾਂ। ਸਾਨੂੰ ਲੋਕ ਪਸੰਦ ਵੀ ਕਰਦੇ ਨੇ ਤੇ ਚੰਗਾ ਵੀ ਆਖਦੇ ਨੇ, ਪਰ ਕਦੀ ਕਿਸੇ ਨੇ ਇਹ ਨਹੀਂ ਆਖਿਆ ਵੀ ਇਹ ਤਾਂ ਬਿਲਕੁਲ ਹੀ ਮਾੜੇ ਲੱਗਦੇ, ਚੰਗੇ ਨਹੀਂ ਲੱਗ ਰਹੇ ਨੇ। ਉੱਥੇ ਜਿਹੜੀ ਅੱਜ ਦੀ ਮੈਂ ਵੀਡੀਓ ਦੀ ਗੱਲ ਕਰਨ ਲੱਗਾ, ਇੱਕ ਕੁੜੀ ਦੀ ਵੀਡੀਓ ਹੈ ਛੋਟੀ ਜਿਹੀ, ਜਿਹਦਾ ਇੱਕ ਕਲਿੱਪ ਸਾਡੇ ਤੱਕ ਪਹੁੰਚਿਆ, ਮੈਂ ਉਹ ਪਲੇਅ ਕਰਨ ਲੱਗਾ, ਤੁਸੀਂ ਵੀ ਧਿਆਨ ਦੇ ਨਾਲ ਉਸ ਕਲਿੱਪ ਨੂੰ ਸੁਣਿਓ।
से डेफिनेटली not. किसी इंडियन से कर लूंगी लेकिन सिख से नहीं, वो बड़े गंदे होते हैं यार। से डेफिनेटली not. किसी इंडियन से कर लूंगी लेकिन सिख से नहीं, वो बड़े गंदे होते हैं यार। से डेफिनेटली not. किसी इंडियन से कर लूंगी लेकिन सिख से नहीं, वो बड़े गंदे होते हैं यार।
ਇਸ ਵੀਡੀਓ ਦੇ ਵਿੱਚ ਉਸ ਕੁੜੀ ਨੇ ਜੋ ਬੋਲਿਆ ਉਹਨੂੰ ਤੁਸੀਂ ਧਿਆਨ ਦੇ ਨਾਲ ਸਰਵਣ ਕੀਤਾ। ਸ਼ਾਇਦ ਉਸ ਕੁੜੀ ਨੂੰ ਨਾ ਮੈਰਿਜ ਵਾਸਤੇ ਪੁੱਛਿਆ ਗਿਆ, ਉਹਦੇ ਸਾਹਮਣੇ ਮਾਈਕ ਹੈ, ਮੈਰਿਜ ਵਾਸਤੇ ਸ਼ਾਇਦ ਪੁੱਛਿਆ ਗਿਆ ਵੀ ਤੂੰ ਕਿਹੜੇ ਬੰਦੇ ਦੇ ਨਾਲ ਆਪਣਾ ਵਿਆਹ ਕਰੇਂਗੀ। ਸ਼ਾਇਦ ਉਹਨੇ ਕਿਹਾ ਤੂੰ hindu ਨਾਲ, ਮੁਸਲਮਾਨ ਨਾਲ, ਸਿੱਖ ਨਾਲ, ਈਸਾਈ ਨਾਲ ਜਾਂ ਕਿਸੇ ਹੋਰ ਨਾਲ ਵਿਆਹ ਕਰੇਂਗੀ। ਤਾਂ ਉਹਨੇ ਅੱਗੋਂ ਇਹ ਜਵਾਬ ਦਿੱਤਾ ਵੀ ਮੈਂ ਕਿਸੇ ਨਾਲ ਵੀ ਕਰ ਸਕਦੀ ਹਾਂ, ਕਿਸੇ ਵੀ ਇੰਡੀਅਨ ਨਾਲ ਕਰ ਸਕਦੀ ਹਾਂ, ਸਿੱਖ ਨੂੰ ਛੱਡ ਕੇ। ਕਿਉਂ? ਕਿਉਂਕਿ ਸਿੱਖ ਬੜੇ ਗੰਦੇ ਹੁੰਦੇ ਆ ਯਾਰ।
ਤੇ ਉਹਦੇ ਲਈ ਬਾਅਦ ਵਿੱਚ ਉਹ ਹਾ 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 ਕਰਕੇ ਉਹ ਕੁੜੀ ਹੱਸੀ, ਮਤਲਬ ਕਿ ਉਹਦੀ ਨਿਗਾਹ ਦੇ ਵਿੱਚ ਸਿੱਖ ਬੜੇ ਗੰਦੇ ਹੈ। ਵਿਸ਼ੇਸ਼ ਤੌਰ ਤੇ ਉਸ ਕੁੜੀ ਨੂੰ ਮੇਰਾ ਇਹ ਜਵਾਬ ਹੈ, ਕੁੜੀਏ ਸਿੱਖ ਬਹੁਤ ਗੰਦੇ ਹੁੰਦੇ ਐ, ਇਸ ਲਈ ਤੂੰ ਸਿੱਖ ਨਾਲ ਵਿਆਹ ਨਹੀਂ ਕਰੇਂਗੀ। ਤੇ ਮੈਂ ਕਹਿੰਦਾ ਤੂੰ ਸਿੱਖ ਦੀ ਜੁੱਤੀ ਵਰਗੀ ਵੀ ਨਹੀਂ ਹੈ, ਤੇਰੀ ਸ਼ਕਲ ਤੇ ਤੇਰੀ ਸੋਚ ਇਸ ਲਾਇਕ ਨਹੀਂ ਹੈ ਕੁੜੀਏ ਕਿ ਸਿੱਖ ਇੰਨੀ ਮਹਾਨ ਹਸਤੀ ਹੈ ਸਿੱਖ ਕਿ ਤੇਰੇ ਵਰਗੀ ਕੁੜੀ ਨੂੰ ਕੋਈ ਪਸੰਦ ਕਰੇਗਾ। ਤੂੰ ਇਸ ਲਾਇਕ ਹੀ ਨਹੀਂ ਹੈ। ਤੇਰੀ ਹਾਲਤ ਤਾਂ ਉਸ ਲੂੰਬੜੀ ਵਰਗੀ ਹੈ ਜਿਹੜੀ ਕਹਿੰਦੀ ਸੀ ਵੀ ਜਿਹੜੇ ਅੰਗੂਰ ਹੈ ਉਹ ਬੜੇ ਖੱਟੇ ਹੈ, ਉਹਦਾ ਹੱਥ ਨਹੀਂ ਪਹੁੰਚਿਆ, ਅੰਗੂਰ ਉਹਨੂੰ ਖੱਟੇ ਲੱਗੇ, ਅੰਗੂਰ ਖੱਟੇ ਲੱਗੇ, ਅੰਗੂਰ ਖੱਟੇ ਨਹੀਂ ਸੀ, ਅਸਲ 'ਚ ਤੇਰੀ ਔਕਾਤ ਨਹੀਂ ਹੈ ਕਿ ਤੂੰ ਉਹਨਾਂ ਤੱਕ ਪਹੁੰਚ ਸਕੇ। ਇੱਥੇ ਆਪਣਾ ਇਤਿਹਾਸ ਪੜ੍ਹ ਕੇ ਦੇਖ ਲਓ। ਅਸੀਂ ਹਰੀ ਸਿੰਘ ਨਲੂਏ ਦੇ ਕੋਲ ਮੁਸਲਮਾਨ ਪਠਾਨਾਂ ਦੀ ਇੱਕ ਕੁੜੀ ਪਹੁੰਚਦੀ ਹੈ ਜਿਹੜੀ ਇਹ ਫਰਿਆਦ ਲੈ ਕੇ ਆਉਂਦੀ ਕਿ ਮੈਂ ਤੇਰੇ ਨਾਲ ਵਿਆਹ ਕਰਕੇ ਤੇਰੇ ਵਰਗਾ ਬੱਚਾ ਆਪਣੀ ਕੁੱਖ ਚੋਂ ਪੈਦਾ ਕਰਨਾ ਚਾਹੁੰਦੀ ਹਾਂ, ਤੂੰ ਜਿੰਨਾ ਵੱਡਾ ਜਰਨੈਲ ਹੈ ਤੇ ਮੈਂ ਤੈਨੂੰ ਪਸੰਦ ਕਰਦੀ ਹਾਂ। ਤੇ ਸਰਦਾਰ ਹਰੀ ਸਿੰਘ ਨਲੂਆ ਅੱਗੋਂ ਇਹ ਜਵਾਬ ਦਿੰਦਾ ਹੈ ਕਿ ਤੂੰ ਮੇਰੀ ਮਾਂ ਬਣ ਜਾ ਤੇ ਮੈਂ ਤੇਰਾ ਪੁੱਤ ਬਣ ਜਾਨਾ, ਸਮਝ ਲੈ ਵੀ ਅੱਜ ਤੋਂ ਬਾਅਦ ਮੈਂ ਤੇਰਾ ਪੁੱਤ ਹੀ ਹਾਂ। ਤੂੰ ਸਿੱਖਾਂ ਦੀ ਗੱਲ ਕਰਦੀ, ਤੂੰ ਕਦੇ ਸਿੱਖ ਦੇਖੇ ਨਹੀਂ ਲੱਗਦਾ, ਤੈਨੂੰ ਲੱਗਦਾ ਸਿੱਖਾਂ ਦੀ ਪਹਿਚਾਣ ਹੀ ਨਹੀਂ। ਸਿੱਖ ਗੰਦੇ ਨਹੀਂ ਹੁੰਦੇ ਕੁੜੀਏ, ਅੱਜ ਤੁਸੀਂ ਹੋਣਾ ਨਹੀਂ ਸੀ ਜੇ ਇਹ ਜਿਨ੍ਹਾਂ ਤੂੰ ਗੰਦੇ ਕਹਿ ਰਹੀ ਆ, ਇਹ ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਨਾ ਦਿੱਤੀਆਂ ਹੁੰਦੀਆਂ, ਆਪਣਾ ਜੀਵਨ ਦਾਅ ਤੇ ਨਾ ਲਾਇਆ ਹੁੰਦਾ ਜੇ ਸਿੱਖ ਨਾ ਹੁੰਦੇ। ਸਿੱਖਾਂ ਨੇ ਤੁਹਾਡੀਆਂ ਕੁੱਲਾਂ ਬਚਾਈਆਂ ਨੇ, ਤੁਹਾਡੇ ਧਰਮ ਨੂੰ ਬਚਾਇਆ ਹੈ, ਸਿੱਖਾਂ ਨੇ ਤੁਹਾਨੂੰ ਜੀਵਨ ਜਾਚ ਸਿਖਾਈ ਹੈ, ਤੁਹਾਡੇ ਜਨਮਦਾਤਾ ਹੀ ਸਿੱਖ ਨੇ। ਜੇ ਸਿੱਖ ਨਾ ਹੁੰਦੇ ਤੇ ਸ਼ਾਇਦ ਤੁਸੀਂ ਵੀ ਨਾ ਹੁੰਦੇ। ਉਹ ਬੁੱਲੇ ਸ਼ਾਹ ਦੀ ਆਪਾਂ ਗੱਲ ਕਰਦੇ ਹੁੰਦੇ ਨਾ ਕਈ ਵਾਰੀ, ਉਹਨੇ ਆਖਿਆ ਸੀ ਕਿ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਮੈਂ ਹੁਣ ਦੀ ਤੇ ਉਦੋਂ ਦੀ ਗੱਲ ਨਹੀਂ ਕਰਦਾ, ਹੁਣ ਦੀ ਜਾਂ ਪਿਛਲੇ ਸਮੇਂ ਦੀ ਗੱਲ ਨਹੀਂ ਕਰਦਾ, ਕਹਿੰਦਾ ਮੈਂ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋਂ ਸੁੰਨਤ ਹੋਤੀ ਸਭ ਕੀ। ਇੱਥੇ ਤਾਂ ਹੋਣਾ ਹੀ ਕੱਖ ਨਹੀਂ ਸੀ। ਉਹ ਸਿੱਖ ਗੰਦੇ ਲੱਗਣ ਲੱਗ ਪਏ ਅੱਜ ਤੁਹਾਨੂੰ। ਤੁਹਾਨੂੰ ਕਿਹੜਾ ਸਿੱਖ ਤੁਹਾਡੇ ਸਾਹਮਣੇ ਫੁੱਲ ਲੈ ਕੇ ਜਾ ਰਿਹਾ ਵੀ ਤੂੰ ਮੇਰੇ ਨਾਲ ਵਿਆਹ ਕਰਾ? ਤੇਰੇ ਵਰਗੀ ਚਵਲ ਔਰਤ ਜਿਹੜੀ ਹੈ ਉਹ ਸਿੱਖਾਂ ਦੇ ਲਾਇਕ ਨਹੀਂ ਹੈ। ਇਹ ਮੇਰਾ ਜਿਹੜਾ ਸ਼ਬਦ ਹੈ ਇਹਨੂੰ ਗਲਤ ਨਾ ਸਮਝਿਓ, ਪਰ ਕਈ ਵਾਰ ਮਾਈਂਡ ਦੇ ਵਿੱਚ ਇੱਦਾਂ ਦਾ ਗੁੱਸਾ ਵੀ ਆ ਜਾਂਦਾ ਬੰਦੇ ਦੇ, ਫਿਰ ਜ਼ੁਬਾਨ ਤੋਂ ਨਿਕਲਦਾ। ਉਹ ਵੀਡੀਓ 7 ਸੈਕਿੰਡ ਦੀ ਵੀਡੀਓ ਹੈ, ਸਿੱਖ ਬੜੇ ਗੰਦੇ ਹੁੰਦੇ ਆ ਯਾਰ, ਹਾ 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 ਹਾ, ਸ਼ਰਮ ਕਰ। ਤੇਰੀ ਪੈਦਾਇਸ਼ ਹੀ ਕਿਸੇ ਗੰਦੇ ਘਰਾਣੇ ਦੀ ਹੈ, ਗੰਦੇ ਖਾਨਦਾਨ ਦੀ ਹੈ, ਜਿਨ੍ਹਾਂ ਨੇ ਤੈਨੂੰ ਇਹ ਨਹੀਂ ਸਿਖਾਇਆ ਸਿੱਖ ਗੰਦੇ ਨਹੀਂ ਹੁੰਦੇ ਨੇ, ਸਿੱਖ ਅੰਨਦਾਤਾ ਨੇ, ਸਿੱਖ ਤੁਹਾਡੇ ਜਨਮਦਾਤਾ ਨੇ। ਉਹ ਸਿੱਖ ਜਿਹੜੇ ਆਪਣੀਆਂ ਜਾਨਾਂ ਤਲੀ ਉੱਤੇ ਰੱਖ ਕੇ ਤੁਹਾਨੂੰ ਬਚਾਉਂਦੇ ਨੇ, ਉਹ ਸਿੱਖ ਜਿਹੜੇ ਲੰਗਰ ਲਾ ਲਾ ਕੇ ਤੁਹਾਨੂੰ ਖਵਾਉਂਦੇ ਨੇ, ਤੇ ਜੇ ਮੈਂ ਇਕੱਲੇ ਭਾਰਤ ਦੀ ਗੱਲ ਕਰਾਂ ਤੇ ਭਾਰਤ ਦੀ ਅੱਧੀ ਆਬਾਦੀ ਤਾਂ ਮੈਨੂੰ ਲੱਗਦਾ ਗੁਰਦੁਆਰਿਆਂ ਦੇ ਲੰਗਰ ਤੋਂ ਪਲ ਰਹੀ ਹੈ, ਲੰਗਰ ਖਾ ਕੇ ਪਲਦੀ ਹੈ। ਜੇ ਸਿੱਖ ਲੰਗਰ ਲਾਉਣਾ ਹੀ ਬੰਦ ਕਰ ਦੇਣ ਤੇ ਪਤਾ ਨਹੀਂ ਲੱਖਾਂ ਨਹੀਂ ਕਰੋੜਾਂ ਲੋਕ ਤੁਹਾਡੇ ਭੁੱਖੇ ਮਰ ਜਾਣਗੇ। ਉਹਨਾਂ ਸਿੱਖਾਂ ਨੂੰ ਗੰਦਿਆਂ ਕਹਿਣਾ, ਉਹਨਾਂ ਨੂੰ ਅਪਸ਼ਬਦ ਬੋਲਣਾ, ਮਾੜਾ ਬੋਲਣਾ, ਇਹ ਬੜੀ ਘਿਨਾਉਣੀ ਅਤੇ ਬੜੀ ਘਟੀਆ ਜਿਹੀ ਗੱਲ ਹੈ ਜਿਹੜੀ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਤੇ ਨਾਲ ਦੀ ਨਾਲ ਮੈਂ ਆਪਣੇ ਵੀਰਾਂ ਨੂੰ ਵੀ ਇਹ ਗੱਲ ਕਹਿਣਾ ਕਿ ਜਦੋਂ ਵੀ ਬਾਹਰ ਨਿਕਲੋ, ਐ ਸੋਹਣੇ ਬਣ ਕੇ ਨਿਕਲੋ, ਸਾਬਤ ਸੂਰਤ ਬਣ ਕੇ ਨਿਕਲੋ, ਤਾਂ ਕਿ ਤੁਹਾਨੂੰ ਵੇਖ ਕੇ ਕੋਈ ਇਹ ਨਾ ਕਵੇ ਵੀ ਕਿੱਦਾਂ ਦਾ ਬੰਦਾ ਜਾ ਰਿਹਾ। ਤੁਹਾਨੂੰ ਵੇਖ ਕੇ ਅਗਲੇ ਸਲਾਮਾਂ ਮਾਰਨ, ਸਲੂਟ ਕਰਨ ਵੀ ਵਾਹ ਕਿਆ ਪਰਸਨੈਲਿਟੀ ਆ ਬੰਦੇ ਦੀ। ਸੋ ਮੈਂ ਇੰਨੀ ਹੀ ਗੱਲ ਕਵਾਂਗਾ। ਬਾਕੀ ਹਾਲਾਤ ਅੱਜ ਦੇ ਸਮੇਂ ਦੇ ਬੜੇ ਮਾੜੇ ਐ। ਜਿਵੇਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲਿਖਿਆ ਨਾ, ਰੰਨਾਂ ਹੋਈਆਂ ਬੁੱਧੀਆਂ, ਪੁਰਸ਼ ਹੋਏ ਸਈਆਦ, ਸ਼ੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਅਹਾਜ। ਸਤਿਗੁਰ ਨੇ ਆਖਿਆ ਇਸ ਪਾਵਨ ਬਚਨ ਦੇ ਵਿੱਚ ਵੀ ਸਮੇਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਗਏ, ਲੋਕਾਂ ਨੂੰ ਸ਼ਰਮ ਨਹੀਂ ਰਹਿ ਗਈ, ਔਰਤਾਂ ਔਰਤਾਂ ਨਹੀਂ ਰਹਿ ਗਈਆਂ, ਬੰਦੇ ਬੰਦੇ ਨਹੀਂ ਰਹਿ ਗਏ, ਸ਼ਰਮ ਦਾ ਘਾਟਾ ਲੋਕਾਂ ਨੂੰ ਪੈ ਗਿਆ। ਇਸੇ ਤਰ੍ਹਾਂ ਹੀ ਇਸ ਵੀਡੀਓ ਦੇ ਵਿੱਚ ਬੋਲਣ ਵਾਲੀ ਜਿਹੜੀ ਕੁੜੀ ਹੈ ਉਹਨੂੰ ਵੀ ਸ਼ਰਮ ਦਾ ਘਾਟਾ ਹੈ, ਜਿਹਨੇ ਗੱਲ ਕਹੀ ਸਿੱਖ ਬੜੇ ਗੰਦੇ ਹੁੰਦੇ ਆ। ਕੁੜੀਏ, ਤੈਨੂੰ ਸਿੱਖ ਗੰਦੇ ਲੱਗਦੇ ਐ, ਪਰ ਤੂੰ ਸ਼ਾਇਦ ਨਾ ਸਿੱਖਾਂ ਦਾ ਇਤਿਹਾਸ ਪੜ੍ਹਿਆ, ਨਾ ਸਿੱਖਾਂ ਦੀ ਕੋਈ ਜੀਵਨ ਜਾਂਚ ਜਾਚੀ ਹੈ, ਨਾ ਤੈਨੂੰ ਸਿੱਖਾਂ ਦਾ ਕੋਈ ਤੌਰ ਤਰੀਕੇ ਦਾ ਪਤਾ ਹੈ। ਸਿੱਖ ਗੰਦੇ ਨਹੀਂ ਹੁੰਦੇ, ਸਿੱਖ ਚੰਗੇ ਹੁੰਦੇ ਨੇ। ਸਰਵ ਸ਼੍ਰੇਸ਼ਠ ਕੌਮ ਵਰਲਡ ਦੀ ਮੰਨੀ ਗਈ ਹੈ ਸਿੱਖ। ਸੋ ਆਓ ਅਸੀਂ ਆਪਣੇ ਇਤਿਹਾਸ ਨਾਲ ਜੁੜੀਏ, ਆਪਣੇ ਬੱਚਿਆਂ ਨੂੰ ਜੋੜੀਏ ਤੇ ਜਿੱਥੋਂ ਤੱਕ ਹੋ ਸਕੀਏ ਆਪਣੀ ਜਿਹੜੀ ਸ਼ਕਲ ਹੈ ਉਹਨੂੰ ਸਾਬਤ ਸੂਰਤ ਰੱਖੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।